ਖਾਲਸਾ ਜੀ, 2027 ਦੇ ਵਿੱਚ ਫੇਰ ਵੋਟਾਂ ਆ ਰਹੀਆਂ, ਪਾਰਟੀਆਂ, ਵੱਖੋ ਵੱਖ ਪਾਰਟੀਆਂ ਇੱਥੇ ਆ ਕੇ ਵਾਅਦੇ ਕਰਨਗੀਆਂ, ਅਸੀਂ ਇਨਸਾਫ ਦੇਵਾਂਗੇ, ਅਸੀਂ ਇਨਸਾਫ ਦੇਵਾਂਗੇ। ਕਿਵੇਂ ਦੇਖਦੇ ਹੋ ਜੀ?
ਇਹਦਾ ਆਪਾਂ ਪਿੱਛੇ ਸਮੇਂ ਤੋਂ ਵੇਖਦੇ ਹਾਂ ਕਿ ਇਨਸਾਫ ਸਾਨੂੰ ਨਹੀਂ ਮਿਲਣਾ, ਕਿਉਂਕਿ ਆਪਾਂ ਜਦੋਂ ਭਗਵੰਤ ਮਾਨ ਸਰਕਾਰ ਵੀ ਬਣੀ ਸੀ, ਉਹਨਾਂ ਦੇ ਐਮਐਲਏ ਵਿਜੇ ਕੁੰਦਪਾਲ ਸਿੰਘ ਨੇ ਕਿਹਾ ਸੀ ਕਿ ਜਦੋਂ ਸਪੀਕਰ ਸਾਹਿਬ ਕਹਿ ਰਹੇ ਸੀ ਕਿ ਅਸੀਂ ਇਨਸਾਫ ਦਿਆਂਗੇ, ਮਗਰ ਉਹਨੂੰ ਹੋਰ ਵੀ ਕਹਿਤਾ ਸੀ ਕਿ ਇਨਸਾਫ ਨਹੀਂ ਮਿਲਣਾ। ਕਿਸੇ ਵੀ ਪੋਲੀਟੀਕਲ ਪਾਰਟੀ ਨੇ ਸਾਨੂੰ ਇਨਸਾਫ ਨਹੀਂ ਦੇਣਾ। ਉਹਨਾਂ ਵੱਡੇ ਵੱਡੇ ਝੂਠ ਮਾਰ ਕੇ, ਸਾਡੇ ਵਾਅਦੇ ਕਰਕੇ ਸਾਨੂੰ ਹਰ ਵਾਰੀ ਸਾਨੂੰ ਇਹੋ ਕੰਮ ਕਰਦੇ ਆ। ਜਿਹਨੂੰ ਅਸੀਂ ਪੰਥਕ ਸਰਕਾਰ ਕਹਿੰਦੇ ਸੀ, ਪੰਥਕ ਸਰਕਾਰ ਕਹਾਉਣ ਵਾਲਿਆਂ ਦੀ ਸਰਕਾਰ ਹੀ ਸਭ ਕੁਝ ਹੋਇਆ। ਪ੍ਰਕਾਸ਼ ਸਿੰਘ ਬਾਦਲ ਦੇ ਕਈ ਬਿਆਨ ਸੁਣੇ ਆ ਕਿ ਮੁੱਖ ਮੰਤਰੀ ਨੂੰ ਪੱਤਾ ਪੱਤਾ ਦਿਸਦਾ ਹੈ, ਕੀੜੀ ਚਾਲੀ ਦਿਸਦੀ ਹੈ, ਪਰ ਬੁਰਜ ਜਵਾਹਰ ਸਿੰਘ ਤੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ ਅਤੇ ਜਦੋਂ ਪ੍ਰਸ਼ਾਸਨ, ਸਿੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਅਤੇ ਤਲਾਸ਼ੀ ਲੈਣ ਦੀ ਗੱਲ ਕੀਤੀ ਤਾਂ ਪੰਥਕ ਸਰਕਾਰ ਦੇ ਪ੍ਰਸ਼ਾਸਨ ਨੇ ਰੋਕਤਾ ਕਿ ਤੁਸੀਂ ਤਲਾਸ਼ੀ ਨਹੀਂ ਲੈ ਸਕਦੇ। ਉਸ ਤੋਂ ਬਾਅਦ 'ਚ ਉਹਨਾਂ ਨੇ ਲਿਖ ਕੇ ਲਾ ਦਿੱਤਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਆ ਉਹਨਾਂ ਨੂੰ ਗਲੀਆਂ 'ਚ ਖਿਲਾਰਾਂਗੇ। ਤਾਂ ਵੀ ਸਰਕਾਰ, ਪੰਥਕ ਸਰਕਾਰ ਨੇ ਕੁਛ ਨਹੀਂ ਕੀਤਾ ਵੀ ਪੰਥਕ ਕਹਿੰਦੇ ਸੀ, ਹੋਰ ਕਿ ਸਾਨੂੰ ਕੀ ਉਮੀਦ ਆ? ਇਹ ਸਾਰੇ ਝੂਠੇ ਵਾਅਦੇ ਕਰਕੇ ਆਉਣਗੀਆਂ, ਪਰ ਸਾਨੂੰ ਸਿੱਖਾਂ ਨੂੰ ਇੱਕ ਹੋਣਾ ਚਾਹੀਦਾ। ਜਿੰਨੇ ਜਥੇਬੰਦੀਆਂ, ਜਿੰਨੇ ਸਾਨੂੰ ਇੱਕ ਹੋ ਕੇ ਸਾਰੇ ਆਪਣੇ ਮੁਥਾਜ ਨੂੰ ਭੁੱਲ ਕੇ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਅਤੇ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਇਕੱਠੇ ਹੋ ਕੇ ਇੱਕ ਨਿਸ਼ਾਨ ਤੇ ਸਾਨੂੰ ਹੋਣਾ ਪਵੇਗਾ। ਇੱਕ ਮਰਯਾਦਾ, ਇੱਕ ਨਿਸ਼ਾਨ ਤੇ ਇਕੱਠੇ ਹੋਵਾਂਗੇ ਤਾਂ ਹੀ ਸਾਨੂੰ ਕੁਛ ਮਿਲ ਸਕਦਾ ਹੈ। ਤੇ ਨਹੀਂ ਪੋਲੀਟੀਕਲ ਪਾਰਟੀ ਕਿਸੇ ਨੇ ਵੀ ਸਾਨੂੰ ਕੋਈ ਇਨਸਾਫ ਨਹੀਂ ਦੇਣਾ। ਇੱਥੋਂ ਸਾਨੂੰ ਇਨਸਾਫ ਦੀ ਕੋਈ ਝਾਕ ਨਹੀਂ ਰੱਖਣੀ ਚਾਹੀਦੀ।